ਬਾਬਲ ਮੇਰੇ ਵਿਆਹ ਕਰ ਦਿੱਤਾ, ਲਾ ਨੋਟਾਂ ਦੀ ਢੇਰੀ ਨੀ। ਜੋੜੀ ਘੋੜੀ ਬਲਦ ਪੇਟੀਆਂ, ਜੋੜੀ ਘੋੜੀ ਬਲਦ ਪੇਟੀਆਂ, ਬੂਰੀ ਮੱਝ ਲਵੇਰੀ। ਵੇ ਜੇ ਬਾਪੂ ਮੈਨੂੰ ਖੁਸ਼ ਵੇ ਵੇਖਣਾ, ਜੇ ਬਾਪੂ ਮੈਨੂੰ ਖੁਸ਼ ਵੇ ਵੇਖਣਾ, ਅਰਜ਼ ਸੁਣੀਂ ਤੂੰ ਮੇਰੀ, ਕਿ ਨਿੰਮ ਦਾ ਲਿਆ ਦੇ ਘੋਟਣਾ। ਬਾਪੂ ਕੁੱਟਣੀ ਕੁੜਮਣੀ ਤੇਰੀ, ਨਿੰਮ ਦਾ ਲਿਆ ਦੇ ਘੋਟਣਾ। ਬਾਪੂ ਕੁੱਟਣੀ ਕੁੜਮਣੀ ਤੇਰੀ, ਨਿੰਮ ਦਾ ਲਿਆ ਦੇ ਘੋਟਣਾ। ਮੇਰੀ ਸੱਸ ਕਰਦੀ ਚਤੁਰਾਈ ਕੁੜੀਓ, ਮੇਲਾ ਦੇਖ ਪੁੰਨਿਆਂ ਦਾ ਆਈ ਕੁੜੀਓ। ਨੀ ਮੈਂ ਪੁੱਛਿਆ ਬਥੇਰਾ, ਚੱਲੇ ਚਾਲ ਕੋਈ ਨਾ। ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਮਾਵਾਂ ਦੀ। ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ।